ਪੁਲਿਸ ਨੂੰ ਇਨਪੁਟ ਸੀਗੀ, ਸੀਆਈਏ ਦੀ ਟੀਮ ਨੂੰ, ਕਿ ਕਿਤੇ ਨਾਜਾਇਜ਼ ਅਸਲਾ ਹੈ, ਤਾਂ ਇੱਕ ਰਾਣਾ ਮਨਸੂਰਪੁਰੀਆ ਕਾਫੀ ਬਦਮਾਸ਼ ਹੈ, ਉਹਦੇ ਤੇ ਜਦੋਂ ਹਮਲਾ ਕਰਨ ਗਈ, ਉਹਦੇ ਤੋਂ ਹਥਿਆਰ ਬਰਾਮਦ ਕਰਾਉਣ ਗਈ, ਤਾਂ ਉਹਨੇ ਪੁਲਿਸ ਦੇ ਉੱਤੇ ਗੋਲੀ ਚਲਾ ਦਿੱਤੀ। ਇੱਕ ਸੀਨੀਅਰ ਕਾਂਸਟੇਬਲ ਆ ਅੰਮ੍ਰਿਤਪਾਲ ਸਿੰਘ, ਉਹਦੀ ਜਾਨ ਚਲੀ ਗਈ ਹੈ।
ਵਿਰੋਧੀ ਵੀ ਸਵਾਲ ਚੁੱਕ ਰਹੇ ਨੇ ਤੇ ਸਰਕਾਰ ਵਿਰੋਧੀਆਂ ਤੇ ਚੁੱਕਦੀ ਹੈ ਕਿ ਤੁਹਾਡੇ ਵੇਲੇ ਕੀ ਸੀ। ਇਹਦਾ ਕੋਈ ਜਵਾਬ ਨਹੀਂ ਸਰਕਾਰ ਦਾ। ਇਹ ਜਿਹੜਾ ਅੰਮ੍ਰਿਤਪਾਲ ਸਿੰਘ ਤਾਂ ਮਾਰਿਆ ਗਿਆ, ਹੈੱਡ ਕਾਂਸਟੇਬਲ, ਮੁੱਖ ਸਿਪਾਹੀ, ਇਹਦਾ ਮਤਲਬ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ।
ਢਿੱਲੋਂ ਸਾਹਿਬ, ਵੱਡੀ ਤੇ ਅਹਿਮ ਖਬਰ ਦਾ ਰੁਖ ਕਰਦੇ ਹਾਂ। ਵੱਡੀ ਤੇ ਅਹਿਮ ਖਬਰ ਹੁਸ਼ਿਆਰਪੁਰ ਦੇ ਮੁਕੇਰੀਆਂ ਤੋਂ ਸਾਹਮਣੇ ਆ ਰਹੀ ਹੈ। ਮੁਕੇਰੀਆਂ ਦੇ ਵਿੱਚ ਪਿੰਡ ਮਨਸੂਰਪੁਰ ਦੇ ਵਿੱਚ ਰੇਡ ਕਰਨ ਗਈ ਸੀ ਸੀਆਈਏ ਦੀ ਟੀਮ। ਸੀਆਈਏ ਦੀ ਟੀਮ ਨੂੰ ਇਤਲਾਹ ਮਿਲੀ ਸੀ ਕਿ ਕੁਝ ਨਾਜਾਇਜ਼ ਹਥਿਆਰ ਨੇ, ਕਿਉਂਕਿ ਹਥਿਆਰਾਂ ਦਾ ਮੁੱਦਾ ਇਸ ਕਰਕੇ ਵੀ ਹੁਣ ਭਖਦਾ ਨਜ਼ਰ ਆ ਰਿਹਾ। ਅਸਲਾ ਜਮ੍ਹਾਂ ਕਰਾਉਣ ਦੀ ਜਿਹੜੀ ਆ ਘੋਸ਼ਣਾ ਹੋ ਚੁੱਕੀ ਹੈ, ਚੋਣਾਂ ਦੇ ਦੌਰਾਨ ਲਾਇਸੈਂਸੀ ਅਸਲਾ ਜਮ੍ਹਾਂ ਹੋ ਜਾਂਦਾ ਹੈ, ਤੇ ਇਸ ਦੇ ਚੱਲਦਿਆਂ ਪੁਲਿਸ ਨੂੰ ਇਨਪੁਟ ਸੀਗੀ, ਸੀਆਈਏ ਦੀ ਟੀਮ ਨੂੰ, ਕਿ ਕਿਤੇ ਨਾਜਾਇਜ਼ ਅਸਲਾ ਹੈ, ਤਾਂ ਇੱਕ ਰਾਣਾ ਮਨਸੂਰਪੁਰੀਆ ਕਾਫੀ ਬਦਮਾਸ਼ ਹੈ, ਉਹਦੇ ਤੇ ਜਦੋਂ ਹਮਲਾ ਕਰਨ ਗਈ, ਉਹਦੇ ਤੋਂ ਹਥਿਆਰ ਬਰਾਮਦ ਕਰਾਉਣ ਗਈ, ਤਾਂ ਉਹਨੇ ਪੁਲਿਸ ਦੇ ਉੱਤੇ ਗੋਲੀ ਚਲਾ ਦਿੱਤੀ, ਜਿਸ ਤੋਂ ਬਾਅਦ ਦੇ ਵਿੱਚ ਇੱਕ ਸੀਨੀਅਰ ਕਾਂਸਟੇਬਲ ਆ ਅੰਮ੍ਰਿਤਪਾਲ ਸਿੰਘ, ਉਹਦੀ ਜਾਨ ਚਲੀ ਗਈ ਹੈ। ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਇਹਦੇ ਨਾਲ ਜੁੜੀਆਂ ਅਪਡੇਟਸ ਨੇ, ਉਹਨਾਂ ਦੀ ਵੀ ਤੁਹਾਨੂੰ ਨਾਲ ਦੀ ਨਾਲ ਜਾਣਕਾਰੀ ਦਿੰਦੇ ਰਹਾਂਗੇ। ਪਰ ਵੱਡੀ ਤੇ ਅਹਿਮ ਖਬਰ ਹੈ ਕਿ ਪੁਲਿਸ ਦੀ ਟੀਮ ਦੇ ਉੱਤੇ ਹਮਲਾ ਹੋ ਗਿਆ ਹੈ। ਇੰਨੇ ਕੁ ਹੌਸਲੇ ਬੁਲੰਦ ਹੋ ਚੁੱਕੇ ਨੇ ਬਦਮਾਸ਼ਾਂ ਦੇ ਕਿ ਕੋਈ ਕਿਸੇ ਦੀ ਪਰਵਾਹ ਨਹੀਂ। ਜੀ।
ਦੇਖੋ, ਇਹੀ ਤਾਂ ਚੀਜ਼ ਸਾਰਿਆਂ ਤੋਂ ਸਾਹਮਣੇ ਆ ਰਹੀ ਹੈ ਕਿ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਹੈ, ਇਹ ਤੇਜ਼ੀ ਨਾਲ ਢਹਿੰਦੀਆਂ ਕਲਾਵਾਂ ਵਾਲੇ ਪਾਸੇ ਨੂੰ ਜਾ ਰਹੀ ਹੈ। ਵਿਰੋਧੀ ਵੀ ਸਵਾਲ ਚੁੱਕ ਰਹੇ ਨੇ ਤੇ ਸਰਕਾਰ ਵਿਰੋਧੀਆਂ ਤੇ ਚੁੱਕਦੀ ਹੈ ਕਿ ਤੁਹਾਡੇ ਵੇਲੇ ਕੀ ਸੀ। ਇਹਦਾ ਕੋਈ ਜਵਾਬ ਨਹੀਂ ਸਰਕਾਰ ਦਾ ਕਿ ਤੁਹਾਡੇ ਵੇਲੇ ਵੀ ਤਾਂ ਆਹੀ ਕੁਝ ਹੁੰਦਾ ਸੀ ਤੇ ਤੁਹਾਨੂੰ ਲੋਕਾਂ ਨੇ ਤਾਂ ਬਣਾਇਆ ਸੀ ਕਿ ਉਹ ਸਾਰਾ ਕੁਝ ਹੁੰਦਾ ਰੁਕੇ। ਜੇ ਇਹੀ ਕਹਿ ਦੇਣਾ ਕਿ ਤੁਹਾਡੇ ਵੇਲੇ ਵੀ ਆਹੀ ਕੁਝ ਹੁੰਦਾ ਸੀ, ਇਹ ਗਲਤ ਗੱਲ ਹੈ। ਹੁਣ ਇਹ ਗੱਲ ਤਾਂ ਇਹਨਾਂ ਨੇ ਕਹਿਤੀ, ਇਹ ਜਿਹੜਾ ਅੰਮ੍ਰਿਤਪਾਲ ਸਿੰਘ ਤਾਂ ਮਾਰਿਆ ਗਿਆ, ਹੈੱਡ ਕਾਂਸਟੇਬਲ, ਮੁੱਖ ਸਿਪਾਹੀ, ਇਹਦਾ ਮਤਲਬ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ। ਸਰਕਾਰ ਤੇ ਸਵਾਲ ਉੱਠਦੇ ਆ। 2 ਸਾਲ ਦਾ ਸਮਾਂ ਪੂਰਾ ਹੋ ਚੁੱਕਿਆ ਸਰਕਾਰ ਦਾ ਤੇ ਡੀਜੀਪੀ ਹਜੇ ਵੀ ਕਾਰਜਕਾਰੀ ਹੈ।
ਜਿਹਨੂੰ ਹਟਾਇਆ ਗਿਆ, ਜਿਹੜਾ ਸਹੀ ਸੀ ਮਿਸਟਰ VK Bhabra, ਉਹ ਕੈਟ ਕੋਲੇ ਗਿਆ ਹੋਇਆ। ਕੈਟ ਨੇ ਨੋਟਿਸ ਕਰਤਾ ਪੰਜਾਬ ਦੀ ਸਰਕਾਰ ਨੂੰ, ਆ ਕੇ ਦੱਸੋ ਜੀ ਕਿਉਂ ਲਾਇਆ। ਹੁਣ ਤਾਂ ਮੇਰਾ ਖਿਆਲ ਇਹ ਮਾਮਲਾ ਭਾਰਤ ਦੀ ਚੋਣ ਕਮਿਸ਼ਨ ਕੋਲ ਵੀ ਜਾਵੇਗਾ। ਜੇ ਸਰਕਾਰਾਂ ਨੇ ਰੱਖਣਾ ਹੋਵੇ ਲਾ ਦੇਣਗੇ, ਫਲਾਨਾ ਡੀਜੀਪੀ ਉਹਦੇ ਨਾਲ ਕਾਰਜਕਾਰੀ ਹੈ, ਕੰਮ ਇਹ ਦੇਖੂਗਾ। ਸੋ ਸਿਆਸੀ ਪਾਰਟੀਆਂ ਨੇ ਜਿਸ ਤਰੀਕੇ ਦੇ ਨਾਲ ਇਹ ਭਾਰਤ ਦੇ ਮੋਮ ਵਰਗੇ ਕਾਨੂੰਨ ਨੂੰ ਜਿਹੜਾ ਲੋਕਾਂ ਨੂੰ ਸਖਤ ਦਿੰਦਾ ਹੈ, ਇਹਨਾਂ ਲੋਕਾਂ ਵੱਲ ਬਹੁਤ ਸਹਿਜੇ ਜੇ ਗਰਮ ਕਰਕੇ ਮੁੜ ਜਾਂਦਾ ਹੈ, ਉਹ ਖਤਰਨਾਕ ਹੈ, ਨਹੀਂ ਹੋਣਾ ਚਾਹੀਦਾ, ਬਚਣਾ ਚਾਹੀਦਾ। ਅਜਿਹੀ ਸਥਿਤੀ ਦੇ ਵਿੱਚ ਇਹ ਮਾੜੀ ਗੱਲ ਹੈ, ਇਹਦੇ ਤੋਂ ਸਾਨੂੰ ਬਚਣ ਦੀ ਲੋੜ ਹੈ। ਤੇ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ, ਜਿਨ੍ਹਾਂ ਕੋਲੇ ਗ੍ਰਹਿ ਮਹਿਕਮਾ ਹੈ, ਇਹ ਜਿਨ੍ਹਾਂ ਦੇ ਤਾਰੇ ਲੱਗਿਆ ਨਾ ਮੋਢਿਆਂ ਤੇ, ਤੇ ਥਾਂ ਕੋਈ ਹੈ ਨਹੀਂ ਬਚਿਆ ਨਵਾਂ ਲਾਉਣ ਨੂੰ, ਉਹਨਾਂ ਦੀ ਕਾਰਗੁਜ਼ਾਰੀ ਦੇਖੇ। ਜਿਹੜੇ ਖੂੰਜੇ ਲਾ ਰੱਖੇ ਨੇ, ਕਦੇ ਉਹਨਾਂ ਦੀਆਂ ਫਾਈਲਾਂ ਵੀ 4 ਮਿੰਟ ਕੱਢ ਕੇ ਮੁੱਖ ਮੰਤਰੀ ਸਾਹਿਬ ਪੜ੍ਹ ਲੈਣ, ਜਿਨ੍ਹਾਂ ਨੇ ਕੰਮ ਕੀਤਾ। ਇਹ ਜੀ ਹਜੂਰੀਏ ਬਹੁਤ ਨੇ ਜਿਹੜੇ ਜਿਹਦਾ ਰਾਜ ਆ ਜਾਂਦਾ ਹੈ ਉਹਦੇ ਹੀ ਹਰਮਨ ਪਿਆਰੇ ਪੁੱਤ ਬਣ ਜਾਂਦੇ ਨੇ। ਇਹਨਾਂ ਦੀ ਥਾਂ ਤੇ ਜਿਹੜੇ ਕੰਮ ਕਰਨ ਵਾਲੇ ਨੇ ਪਰ ਉਹਨਾਂ ਦੇ ਪਿੱਛੇ ਕੋਈ ਸਿਆਸਤਦਾਨ ਨਹੀਂ, ਉਸ ਪਾਸੇ ਵੱਲ ਦੇਖਣ ਦੀ ਜ਼ਰੂਰਤ ਹੈ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।